ਦਰਸ਼ ਦਿਖਾ। ਉਹ ਬੋਲੋ, ਜਿਹੜੇ ਦਾਰੂ ਪੀ ਕੇ ਲਲਕਾਰਾ ਮਾਰਨਾ, ਬੜੀ ਉੱਚੀ ਮਾਰਦੇ ਹੋ।
ਨੰਨੂ ਆ ਚੱਕਾ ਮਤ ਫਲਾਣਾ ਦਾ ਆ ਮੈਂ ਚੱਕਾ ਪੁੱਤਰ।
ਮਹਾਮਾਇਆ ਕੁਝ ਨਹੀਂ ਕਹਿੰਦੀ।
ਹੈ ਇੱਧਰ ਦੇ ਦੇ।
ਬੜੀ ਭੋਲੀ ਹੈ। ਫਿਰ ਆ ਕੇ ਮਾਮਾ ਦੇ ਗੁਣ, ਮਾਮਾ ਦੇ ਗੁਣ ਕਰਕੇ ਆਓ, ਪੈਰਾਂ ਨੂੰ ਬੇਨਤੀ ਹੈ। ਦਾਤੀਏ ਦਰਸ਼ ਦਿਖਾ, ਦਾਤੀਏ ਦਰਸ਼ ਦਿਖਾ। ਆ ਏਦਾਂ ਨਹੀਂ ਦਰਸ਼ਨ ਦੇਣੇ ਮਾਂ ਨੇ। ਪ੍ਰਧਾਨ ਜੀ, ਦਾਤੀਏ ਦਰਸ਼ ਦਿਖਾ,
ਦਾਤੀਏ ਦਰਸ਼ ਦਿਖਾ, ਦਰਸ਼ ਦਿਖਾ, ਦਾਤੀਏ ਦਰਸ਼ ਦਿਖਾ,
ਦਾਤੀਏ ਦਾਤੀਏ ਦਰਸ਼ ਦਿਖਾ, ਦਾਤੀਏ ਦਰਸ਼ ਦਿਖਾ।
ਆਵੇਗੀ ਸ਼ੇਰਾਂ ਵਾਲੀ ਮਾਂ, ਨਰਾਤਿਆਂ ਦੇ।
ਇੱਕ ਵਾਰੀ ਖੁੱਲ ਕੇ ਤਾੜੀ ਮਾਰ ਦਿਓ ਜੀ, ਤੁਹਾਡਾ ਧੰਨਵਾਦ। ਦਾਤੀਏ ਦਰਸ਼ ਦਿਖਾ, ਇੱਕ ਤਾੜੀ ਮਾਰ ਦਿਓ ਜਿਹੜੇ ਧੀਆਂ ਨੂੰ ਪਿਆਰ ਕਰਦੇ ਹੋ। ਉਹਨਾਂ ਧੀਆਂ ਦੀ ਗੱਲ ਕਿ ਜਿਹੜੇ ਕੁੱਖ ਵਿੱਚ ਕਤਲ ਕਰਾਉਣ ਧੀਆਂ, ਉਹ ਮਾਪੇ ਨਹੀਂ ਹੁੰਦੇ। ਜਿਹੜੇ ਕੁੱਖ ਵਿੱਚ ਕਤਲ ਕਰਾਉਣ ਧੀਆਂ, ਉਹ ਮਾਪੇ ਨਹੀਂ ਹੁੰਦੇ। ਜੋ ਬਿਨ ਗੱਲ ਤੋਂ ਟੁੱਟ ਜਾਣ, ਉਹ ਰਿਸ਼ਤੇ ਨਾਤੇ ਨਹੀਂ ਹੁੰਦੇ। ਕਹਿਣ ਸਿਆਣੇ ਝੂਠ ਦੀਆਂ ਕੋਈ ਨੀਹਾਂ ਨਹੀਂ ਹੁੰਦੀਆਂ, ਤੇ ਜੋ ਮਾਪਿਆਂ ਦੀ ਪੱਤ ਰੋਲਦੀਆਂ ਉਹ ਧੀਆਂ ਨਹੀਂ ਹੁੰਦੀਆਂ, ਉਹ ਧੀਆਂ ਨਹੀਂ ਹੁੰਦੀਆਂ। ਕਿ ਸਰਵਣ ਵਰਗੇ ਪੁੱਤ ਜੰਮਣੇ ਨਹੀਂ ਮੈਂ ਕਹਿ ਨਹੀਂ ਸਕਦਾ, ਪਰ ਇੰਨੀ ਗੱਲ ਵੀ ਆਖਣ ਤੋਂ ਮੈਂ ਰਹਿ ਨਹੀਂ ਸਕਦਾ। ਜੋ ਨੀਵਾਂ ਕਹਿੰਦੇ ਹੋਰਾਂ ਨੂੰ ਕਦੇ ਉੱਪਰ ਨਹੀਂ ਹੁੰਦੇ, ਜੋ ਦਿਲ ਦੁਖਾਉਂਦੇ ਮਾਪਿਆਂ ਦਾ ਉਹ ਪੁੱਤਰ ਨਹੀਂ ਹੁੰਦੇ, ਉਹ ਪੁੱਤਰ ਨਹੀਂ ਹੁੰਦੇ। ਇੱਕ ਵਾਰੀ ਤਾੜੀ ਮਾਰ ਦਿਓ। ਸੋ ਗੱਲ ਕਰਦੇ ਹਾਂ ਮੋਬਾਈਲਾਂ ਬਾਰੇ। ਸੋ ਮੋਬਾਈਲਾਂ ਬਾਰੇ ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ ਸਾਰਿਆਂ ਨੇ ਹੁਣ ਜੇਬਾਂ ਵਿੱਚ ਪਾਏ ਨੇ, ਆ ਮੌਜ ਲੱਗੀ ਜਦੋਂ ਦੇ ਮੋਬਾਈਲ ਆਏ ਨੇ। ਤੇ ਜਿਹਨੂੰ ਲੋਕੀ ਆਖਦੇ ਸੀ ਕਮਲਾ ਸ਼ਦਾਈ, ਤੇ ਪਿੰਡ ਵਿੱਚ ਫਿਰਦਾ ਟੌਰ ਜਿਹੀ ਬਣਾਈ, ਕੰਨੀ ਲਾ ਕੇ ਟੂਟੀਆਂ ਤੇ ਗਾਣੇ ਲਾਏ ਨੇ। ਆ ਮੌਜ ਲੱਗੀ ਜਦੋਂ ਦੇ ਮੋਬਾਈਲ ਆਏ ਨੇ, ਆ ਮੌਜ ਲੱਗੀ ਜਦੋਂ ਦੇ ਮੋਬਾਈਲ ਆਏ ਨੇ। ਇੱਕ ਅੱਸੀ ਕੁ ਸਾਲ ਦੀ ਬੇਬੇ ਹੁੰਦੀ ਹੈ, ਪੁੱਤ ਬਾਹਰ ਗਿਆ ਹੁੰਦਾ ਮੇਰੇ ਵਰਗਾ ਦੁਬਈ ਦੁਬਈ, ਬਾਹਰੋਂ ਪੁੱਤ ਫੋਨ ਕਰਦਾ ਕਿ ਹੈਲੋ ਹੈਲੋ ਕਰੇ, ਬੇਬੇ ਗੁੱਸਾ ਚੜਿਆ, ਵੇ ਪੁੱਤ ਆਉਂਦੀ ਨਹੀਂ ਆਵਾਜ਼, ਫੋਨ ਕਿਹਨੇ ਕਰਿਆ? ਕੋਲੇ ਮੈਂ ਬੈਠਾ ਸੀ, ਮੈਂ ਕਿਹਾ ਬੇਬੇ ਜੀ ਆਵਾਜ਼ ਕਿਵੇਂ ਆਊਗੀ, ਫੋਨ ਤਾਂ ਤੁਸੀਂ ਪੁੱਠਾ ਫੜਿਆ। ਕਹਿੰਦੀ ਵੇ ਹੌਲੀ ਹੌਲੀ ਸਿੱਖ ਜੋ, ਤੂੰ ਤਾਂ ਰੌਲੇ ਪਾਏ ਨੇ। ਆ ਮੌਜ ਲੱਗੀ ਜਦੋਂ ਦੇ ਮੋਬਾਈਲ ਆਏ ਨੇ, ਆ ਮੌਜ ਲੱਗੀ ਜਦੋਂ ਦੇ ਮੋਬਾਈਲ ਆਏ ਨੇ। ਸੱਜਣੋ, ਜੇ ਮੋਬਾਈਲ ਰੱਖ ਲੈਂਦੇ ਹੋ, ਰੱਖਣ ਦੇ ਫਾਇਦੇ ਵੀ ਬਹੁਤ ਹੈ ਤੇ ਰੱਖਣ ਦੇ ਨੁਕਸਾਨ ਵੀ ਬਹੁਤ ਹੈ। ਡਿੱਗ ਪਵੇ ਤਾਂ ਨੁਕਸਾਨ, ਚੋਰੀ ਹੋ ਜੇ ਤਾਂ ਨੁਕਸਾਨ, ਖਰਾਬ ਹੋ ਜੇ ਤਾਂ ਨੁਕਸਾਨ। ਸਭ ਤੋਂ ਵੱਡਾ ਨੁਕਸਾਨ ਜਿਹੜਾ ਮੱਖਣ ਬਰਾੜ ਸਾਹਿਬ ਨੇ ਲਿਖਿਆ ਸੀ ਕਿ ਭਾਈ ਭਾਈ ਦਾ ਦੁਸ਼ਮਣ ਬਣ ਜੇ ਚੰਗਾ ਨਹੀਂ ਹੁੰਦਾ, ਭਾਈ ਭਾਈ ਦਾ ਦੁਸ਼ਮਣ ਬਣ ਜੇ ਚੰਗਾ ਨਹੀਂ ਹੁੰਦਾ, ਤੇ ਯਾਰਾਂ ਨਾਲ ਗਦਾਰੀ ਚੰਗੀ ਨਹੀਂ ਹੁੰਦੀ। ਫੋਨ ਕੰਨ ਨੂੰ ਲਾ ਕੇ ਉਹਲੇ ਖੜ ਜਾਵੇ ਜਾਂ ਫਿਰ ਕੋਠੇ ਚੜ ਜਾਵੇ, ਸਮਝੋ ਕੁੜੀ ਕੁਵਾਰੀ ਚੰਗੀ ਨਹੀਂ ਹੁੰਦੀ। ਆਦਤ ਜਿਹੜੀਆਂ ਜਨਾਨੀਆਂ ਨੂੰ ਪੈ ਗਈ ਮੱਖਣ ਬਰਾੜਾ, ਉਹ ਸਮਝੋ ਆਦਤ ਚੰਗੀ ਨਹੀਂ ਹੁੰਦੀ, ਉਹ ਸਮਝੋ ਆਦਤ ਚੰਗੀ ਨਹੀਂ ਹੁੰਦੀ। ਅਗਲੇ ਗੀਤਾਂ ਦੇ ਨਾਲ, ਅਗਲੇ ਬੋਲਾਂ ਦੇ ਨਾਲ ਜਨਾਬ ਰਣਜੀਤ ਮਣੀ ਜੀ।
ਆ ਸਿੱਧਾ ਚੱਲਿਆ ਕਰ, ਪੁੱਠੇ ਪਾਸੇ ਚੱਲ ਗਿਆ।
ਫੁੱਲਝੜੀਆਂ ਲੈਂਦੇ ਵੀ ਸਾਰੇ ਤੇ ਡੱਬੇ ਸੱਟ ਕੇ ਗਏ ਸੀ।
ਜੈਕਾਰਾ ਸ਼ੇਰਾਂ ਵਾਲੀ ਦਾ।
ਉਹ ਦੇਖੋ ਬੰਦ ਆ ਜਾਣ ਦੇ।
ਆਓ ਫਿਰ ਨੱਚ ਕੇ। ਮੈਂ ਪਹਿਲਾਂ ਕਿਹਾ ਸੀ ਭਾਜੀ ਆਵਾਜ਼ ਖੋਲ ਦਿਓ ਉੱਥੇ ਹੀ, ਪਹਿਲਾਂ ਸੀ ਉੱਥੇ ਕਰ ਦਿਓ।
ਜਾ ਚੱਲ ਜਾ।
ਅਸੀਂ ਆਪਣੇ ਵਿਆਹ ਸ਼ਾਦੀਆਂ ਕਰਦੇ, ਬੜੀ ਖੁਸ਼ੀਆਂ ਮਨਾਉਂਦੇ ਹਾਂ, ਗਿੱਧੇ ਭੰਗੜੇ ਪਾਉਂਦੇ ਹਾਂ। ਅੱਜ ਦੁਸਹਿਰੇ ਦਾ ਉਤਸਵ ਮਨਾ ਰਹੇ ਹਾਂ। ਆਓ ਜਰਾ ਰਲ ਕੇ ਅੰਦਰ। ਪ੍ਰਧਾਨ ਸਾਹਿਬ ਕਿੱਥੇ ਨੇ? ਪ੍ਰਧਾਨ ਸਾਹਿਬ ਵਿਨੋਦ ਜੀ ਔਰ ਸਾਡੇ ਇਸ ਮੇਲੇ ਦੇ ਜਿੰਨੇ ਪ੍ਰਬੰਧਕ ਨੇ, ਉਹਨਾਂ ਨੂੰ ਬੇਨਤੀ ਹੋਣਾ ਤੁਸੀਂ ਉਧਰ ਦੁਸਹਿਰੇ ਤੋਂ ਵਿਹਲੇ ਹੋ ਗਏ ਹੋ। ਕੋਈ ਗੱਲ ਨਹੀਂ, ਇਹ ਚੱਲੀ ਜਾਂਦੇ ਪਟਾਕੇ। ਸਾਰੇ ਪ੍ਰਬੰਧਕਾਂ ਨੂੰ ਬੇਨਤੀ, ਤੁਸੀਂ ਦਲਵਰ ਸਾਹਿਬ ਤੋਂ ਬੁਲਾਓ ਪ੍ਰਬੰਧਕ ਵੀਰਾਂ ਨੂੰ, ਕਿਉਂਕਿ ਮੈਂ ਕਲਾਕਾਰ ਹੀ ਬਣ ਕੇ ਆ ਤੁਹਾਡੇ ਇਸ ਨਗਰ ਦਾ ਬਾਬਾ ਜੀ ਦਾ ਸੇਵਕ ਬਣ ਕੇ, ਭੋਲੇ ਸ਼ੰਕਰ ਜੀ ਦਾ ਛੋਟੇ ਜਿਹੇ ਭਗਤ ਬਣ ਕੇ ਹਾਜ਼ਰ ਹਾਂ, ਸੇਵਕ ਬਣ ਕੇ ਹਾਜ਼ਰ ਹੋਇਆ। ਸਾਹਿਬ ਆਓ ਸਾਰੇ ਲੜਕੇ।
ਮਹਾਂ ਮੈਂ ਅਰਦਾਸ ਕੀਤੀ ਹੈ ਦੋ ਭੇਟਾਂ ਦੇ ਨਾਲ। ਆਵੇਗੀ ਸ਼ੇਰਾਂ ਵਾਲੀ ਮਾਂ, ਨਰਾਤਿਆਂ ਦੇ ਦਿਨ ਆ ਗਏ।
कैसे हो जी?
ਹੋਵੇਗੀ ਮਿਹਰਾਂ ਵਾਲੀ ਛਾਂ, ਨਰਾਤਿਆਂ ਦੇ ਦਿਨ ਆ ਗਏ।
ਹੈਪੀ ਦੁਸਹਿਰਾ।
ਜਿਨ੍ਹਾਂ ਜਿਨ੍ਹਾਂ ਭਗਤਾਂ ਨਰਾਤੇ ਮਾਂ ਦੇ ਰੱਖਣੇ, ਉਹਨਾਂ ਉਹਨਾਂ ਭਗਤਾਂ ਦੇ ਨੇ। ਜਪ ਲਓ ਮਈਆ ਜੀ ਦਾ ਨਾਮ, ਨਰਾਤਿਆਂ ਦੇ ਦਿਨ ਆ ਗਏ।
ਹੈਲੋ ਜੀ, ਹੈਪੀ ਦੁਸਹਿਰਾ ਸਰ।
ਆਵੇਗੀ ਸ਼ੇਰਾਂ ਵਾਲੀ ਮਾਂ,
ਤੈਨੂੰ ਮੈਂ ਕਸਮ ਦਿੱਤੀ ਹੈ, ਚੱਲ ਜਾ।
ਨਰਾਤਿਆਂ ਦੇ ਦਿਨ ਆ ਗਏ। ਹੋਵੇਗੀ ਮਿਹਰਾਂ ਵਾਲੀ ਛਾਂ। ਗਾਣਾ ਬਹੁਤ ਵਧੀਆ ਗੱਲਾਂ ਨੇ, ਗਾਇਆ ਨਹੀਂ ਜਾਂਦਾ, ਗਾਣਾ ਬੜਾ ਔਖਾ ਹੈ, ਮਾਫ ਕਰਨਾ ਤੁਸੀਂ। ਮੈਂ ਬਿਲਕੁਲ ਜੀ ਇਹਨਾਂ ਨੂੰ ਕਲਾਕਾਰ ਅਸਲ ਸਾਚੀ ਨਹੀਂ ਕਹਿੰਦਾ ਹੁੰਦਾ, ਇਹ ਅਸਲ ਕਲਾਕਾਰ ਨੇ, ਇਹ ਅਸਲੀ ਕਲਾਕਾਰ ਇਹ ਨੇ ਜਿਹੜੇ ਸਾਡੇ ਵਰਗੇ ਬੇਸੁਰੇ ਕਲਾਕਾਰ ਨੂੰ ਸੁਰ ਵਿੱਚ ਕਿੱਥੇ ਖੋਲ ਨਹੀਂ, ਤਾਲ ਵਿੱਚ ਖੋਲ ਨਹੀਂ। ਸੋ ਬਹੁਤ ਬਹੁਤ ਧੰਨਵਾਦ। ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਨਾਲ ਦੀ ਸਵੇਰ ਤੋਂ ਲੱਗੇ ਸਾਰੇ। ਆਵੇਗੀ, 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 ਆਵੇਗੀ ਸ਼ੇਰਾਂ ਵਾਲੀ ਮਾਂ, ਨਰਾਤੇ ਦੇ ਦਿਨ ਆ ਗਏ। ਆਵੇਗੀ ਸ਼ੇਰਾਂ ਵਾਲੀ ਮਾਂ, ਨਰਾਤਿਆਂ ਦੇ ਦਿਨ ਆ ਗਏ। ਹੋਵੇਗੀ ਮਿਹਰਾਂ ਵਾਲੀ ਸ਼ਾਨ, ਨਰਾਤਿਆਂ ਦੇ ਦਿਨ ਆ ਗਏ। ਤੇ ਪ੍ਰਧਾਨ ਜੀ, ਬਾਬਾ ਜੀ, ਵਿਨੋਦ ਜੀ, thank you ਜੀ, thank you, ਬਹੁਤ ਧੰਨਵਾਦ। ਆਵੇਗੀ ਸ਼ੇਰਾਂ ਵਾਲੀ ਮਾਂ, ਨਰਾਤਿਆਂ ਦੇ ਦਿਨ ਆ ਗਏ।
ਓਏ
ਹੋਵੇਗੀ ਮਿਹਰਾਂ ਵਾਲੀ ਸ਼ਾਨ, ਨਰਾਤਿਆਂ ਦੇ ਦਿਨ ਆ ਗਏ।
ਸੋਨੂ ਆ ਜਾ।
ਹੋਵੇਗੀ ਮਿਹਰਾਂ ਵਾਲੀ ਸ਼ਾਨ, ਨਰਾਤਿਆਂ ਦੇ ਦਿਨ ਆ ਗਏ। ਆਵੇਗੀ, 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 ਆਵੇਗੀ ਸ਼ੇਰਾਂ ਵਾਲੀ ਮਾਂ, ਹੋਵੇਗੀ ਮਿਹਰਾਂ ਵਾਲੀ ਸ਼ਾਨ, ਨਰਾਤਿਆਂ ਦੇ ਦਿਨ।